ਵਿਸ਼ਵਾਸ ਕਰਨ ਵਾਲੇ।
ਪਰ ਸਵਾਲ ਇਹ ਵੀ ਉੱਠਦੇ ਨੇ, ਫਿਲਮਾਂ ਬਣੀਆਂ ਗੈਂਗਸਟਰਾਂ ਤੇ, ਉਸ ਤਰੀਕੇ ਦੇ ਵਿਜ਼ੂਅਲ ਜਵਾਕ ਦੇਖਦੇ ਨੇ, ਉਹ ਪ੍ਰਭਾਵ ਤਾਂ ਪਾਉਂਦੇ ਹੀ ਨੇ।
ਅੱਜ ਜੇ ਤੁਸੀਂ ਇਤਿਹਾਸ ਤੇ ਸਾਨੂੰ ਗੱਲ ਨਹੀਂ ਕਰਨ ਦਿਓਗੇ, ਫਿਰ ਸਾਡੇ ਕੋਲੇ ਵਰਤਮਾਨ 'ਚ ਹੈ ਕੀ? ਕਦੇ ਕਦੇ ਬੰਬੇ ਵਾਲੇ ਫੋਨ ਕਰਦੇ ਆ, ਤਾਂ ਪੰਜਾਬ ਮੇਂ ਬਾਇਓਪਿਕ ਬਣਾਉਣਾ ਚਾਹਤੇ ਹੈਂ, ਕੋਈ ਬੰਦਾ ਸੁਜੈਸਟ ਕਰੋ। ਮਿਲਖਾ ਸਿੰਘ ਤੇ ਫਿਲਮ ਬਣਾਤੀ, ਭਗਤ ਸਿੰਘ ਨੂੰ ਅਸੀਂ ਚੰਗਾ ਖਾਸਾ ਘੜੀਸ ਲਿਆ, ਹੁਣ ਸਾਡੇ ਕੋਲੇ ਬਚਿਆ ਕੀ ਹੈ? ਫਿਰ ਫਿਰ ਉਹਨਾਂ ਨੂੰ ਦੱਸੀਦਾ ਵੀ ਹੁਣ ਸਾਡੇ ਕੋਲੇ ਹੋਰ ਤਾਂ ਹੈ ਨਹੀਂ, ਸਾਡੇ ਕੋਲੇ ਗੈਂਗਸਟਰ ਹੀ ਬਚੇ ਆ। ਠੀਕ ਹੈ, ਫਿਰ ਸਾਨੂੰ ਫਿਰ ਜੇ ਤੁਸੀਂ ਸਾਨੂੰ ਅੱਛੇ ਵਿਸ਼ਿਆਂ ਤੇ ਗੱਲ ਨਹੀਂ ਕਰਨ ਦੇਣੀ, ਤਾਂ ਫਿਰ ਗੈਂਗਸਟਰ, ਅਸੀਂ ਤਾਂ ਫਿਲਮ ਤੇ ਡਰਾਮਾ ਭਾਲਦੇ ਆ ਨਾ।
ਹੂੰ।
ਦੇਖੋ, ਇੱਕ ਪੜ੍ਹੇ ਲਿਖੇ ਬੰਦੇ ਤੇ ਫਿਲਮ ਨਹੀਂ ਬਣ ਸਕਦੀ, ਫਿਲਮ ਨੂੰ ਐਕਸ਼ਨ ਚਾਹੀਦਾ ਹੈ ਨਾ, ਫਿਲਮ ਨੂੰ ਕੁਝ ਵਿਜ਼ੂਅਲਸ ਚਾਹੀਦੇ ਨੇ।
ਹਾਂਜੀ।
ਤੇ ਉਹ ਵਿਜ਼ੂਅਲਸ ਕਿਹਦੀ ਜ਼ਿੰਦਗੀ 'ਚ ਹੁੰਦੇ ਨੇ? ਫਾਈਟਰ ਦੀ ਜ਼ਿੰਦਗੀ 'ਚ। ਕਨਫਲਿਕਟ ਕਿੱਥੇ ਪਿਆ? ਇੱਕ ਜਿੱਥੇ ਇੱਕ ਪ੍ਰੇਮੀ ਦੀ ਜ਼ਿੰਦਗੀ ਵਿੱਚ ਕੁਰਬਾਨੀ ਜਿਹਨੇ ਕੀਤੀ ਹੈ, ਸੰਤ ਨੇ ਕੀਤੀ ਹੈ, ਯੋਧਿਆਂ ਨੇ ਕੁਰਬਾਨੀ ਕੀਤੀ ਹੈ, ਤਾਂ ਉਹ ਸਾਨੂੰ ਕਨਫਲਿਕਟ ਚਾਹੀਦਾ।
ਹੂੰ।
ਉਹ ਸਾਰਾ ਕੁਝ ਜਿਹੜਾ ਹੈ ਇੱਕ ਗੈਂਗਸਟਰ ਦੀ ਜ਼ਿੰਦਗੀ ਵਿੱਚ ਵੀ ਪਿਆ, ਮਿਲਖਾ ਸਿੰਘ ਦੀ ਜ਼ਿੰਦਗੀ ਵਿੱਚ ਵੀ ਪਿਆ ਸਟਰਗਲ।
ਹੂੰ।
ਤਾਂ ਸਾਨੂੰ ਕਨਫਲਿਕਟ ਚਾਹੀਦਾ, ਸਟਰਗਲ ਚਾਹੀਦਾ, ਟੈਨਸ਼ਨ ਚਾਹੀਦੀ ਹੈ। ਇਹ ਚੀਜ਼ਾਂ ਇੱਕ ਮੁਕੰਮਲ ਸਟੋਰੀ ਬਿਲਡ ਕਰਦੀਆਂ ਨੇ। ਉਹ ਇੱਕ ਪੜ੍ਹਿਆ ਲਿਖਿਆ ਬੰਦਾ, ਉਸ ਦੀ ਜ਼ਿੰਦਗੀ 'ਚ ਇਹੋ ਜਿਹਾ ਕੁਝ ਨਹੀਂ ਹੁੰਦਾ। ਕੀ ਕੀਤਾ ਜੀ? ਰਾਤ ਦਿਨ ਪੜ੍ਹਿਆ, ਫਿਰ ਕੀ ਕੀਤਾ ਜੀ? ਪੜ੍ਹ ਕੇ ਡੀਸੀ ਲੱਗ ਗਿਆ।
ਹੂੰ।
ਹੁਣ ਇਹਦੇ ਵਿੱਚੋਂ ਅਸੀਂ ਐਕਸ਼ਨ ਕਿੱਥੋਂ ਲੈ ਕੇ ਆਈਏ, ਕਨਫਲਿਕਟ ਕਿੱਥੋਂ ਲੈ ਕੇ ਆਈਏ? ਤਾਂ ਫਿਰ ਗੈਂਗਸਟਰਾਂ ਦੀ ਜ਼ਿੰਦਗੀ 'ਚ ਸਾਰਾ ਕੁਝ ਪਿਆ ਹੁੰਦਾ, ਮਾਰ ਧਾੜ, ਕ੍ਰਾਈਮ, ਐਕਸ਼ਨ, ਟੈਨਸ਼ਨ ਹੈ ਨਾ, ਸਸਪੈਂਸ, ਥ੍ਰਿਲ, ਇਹ ਸਾਰਾ ਕੁਝ ਸਿਨੇਮੇ ਨੂੰ ਚਾਹੀਦਾ। ਤਾਂ ਫਿਰ ਜੇ ਤੁਸੀਂ ਇਤਿਹਾਸ ਤੇ ਗੱਲ ਨਹੀਂ ਕਰਨ ਦਿਓਗੇ, ਤਾਂ ਫਿਰ ਇਹੋ ਜਿਹੇ ਸਾਡੇ ਹੀਰੋ ਬਣ ਜਾਣਗੇ।